ਇਲੈਕਸ਼ਨ ਚੋਣ ਪ੍ਰਚਾਰ ਦੇ ਆਖਰੀ ਦਿਨ ਕੁਲਦੀਪ ਸਿੰਘ ਢਾਲੀਵਾਲ ਦਾ ਰੋਡ ਸ਼ੋਅ ਰਿਹਾ ਕਾਮਯਾਬ ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਬੀਤੇ ਦਿਨ ਇਲੈਕਸ਼ਨ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ ਸੋ ਕੁਲਦੀਪ ਸਿੰਘ ਢਾਲੀਵਾਲ ਜੋ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਤੋਂ ਦਾਵੇਦਾਰ ਹਨ ਉਹਨਾਂ ਵੱਲੋਂ ਅੰਮ੍ਰਿਤਸਰ ਹਲਕੇ ਵਿੱਚ ਰੋਡ ਸ਼ੋਅ ਕੱਢ ਕੇ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਇਸ ਰੋਡ ਸ਼ੋਅ ਵਿੱਚ ਉਹਨਾਂ ਦੇ ਨਾਲ ਘਟੋ ਘਟ 150 ਤੋਂ 200 ਗੱਡੀਆਂ ਦਾ ਕਾਫਲਾ ਗੁਰਦੁਆਰਾ ਬੀਰ ਸਾਹਿਬ ਮਤੀਵਾਲ ਤੋਂ ਟਾਲੀ ਸਾਹਿਬ ਕਵਿੰਡਾ ਦੇ ਵੀ ਕਤੋਂ ਨੰਗਲ ਮਜੀਠਾ ਚੇਤਨਪੁਰ ਆਦ ਪਿੰਡਾਂ ਰਾਹੀਂ ਹੁੰਦਾ ਹੋਇਆ ਖਾਸੇ ਵਿੱਚ ਖਤਮ ਹੋਇਆ ਇਸ ਕਾਫਲੇ ਵਿੱਚ ਮਜੀਠੇ ਹਲਕੇ ਤੋਂ ਸਦਾ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠਿਆ ਅਤੇ ਸਦਾ ਤਲਬੀਰ ਸਿੰਘ ਜੀ ਗਿੱਲ ਤੋਂ ਉਹਨਾਂ ਤੋਂ ਇਲਾਵਾ ਹੋਰ ਪਾਰਟੀ ਵਰਕਰਾਂ ਦਾ ਵੀ ਕਾਫੀ ਵੱਡਾ ਸਹਿਯੋਗ ਰਿਹਾ ਸੁਖਬੀਰ ਸਿੱਧੂ ਪਰਮੋਦ ਸ਼ਰਮਾ ਦੇ ਨਾਲ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ ਅੱਜ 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 ਰੋਡ ਸ਼ੋਅ ਕਰ ਪੂਰੇ ਦਿਹਾਤੀ ਦੇ ਚਾਰੇ ਹਲਕਿਆਂ ਵਿੱਚ ਮਜੀਠਾ ਜਨਾਲਾ ਦਾ ਦਾ ਹਟਾ ਦੀ ਆਖਰੀ ਵਾਰ ਅੱਜ ਸਲਾਮ ਕਰ ਵਰਦੀਆਂ ਨੂੰ ਕੀ ਤਾੜਨਾ ਹੋਏਗੀ ਜੇ ਤੁਹਾਡਾ ਕੀ ਸੁਨੇਹਾ ਜਿੱਤੇ ਕੋਈ ਸੁਨੇਹਾ ਦੀ ਬਹੁਤ ਵੱਡੀ ਲੀਡ ਨਾਲ ਜਿੱਤਦੀ ਆ ਮਾਦੀਪਾ ਚਲੋ